ਚੰਡੀਗੜ੍ਹ ਮੇਨ ਹਾਈਵੇ ਰੋਡ ਤੇ, ਜਿੱਥੇ ਦੱਸਦੇ ਕਿ ਇੱਕ ਭਿਆਨਕ ਟ*ਰੱ*ਕ ਹਾਦਸਾ ਹੁੰਦਾ। ਦੱਸਦੇ ਕਿ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਟ*ਰੱ*ਕ ਦੇ ਜਿਹੜੇ ਫਰੰਟ ਸਾਈਡ ਦੇ ਫਰਕੱਚੇ ਨੇ ਉਹ ਉੱਡ ਜਾਂਦੇ ਨੇ।
ਹਾਦਸਾ ਤਾਂ ਸਵੇਰੇ ਚਾਰ ਵਜੇ ਤੋਂ ਸਾਡੇ ਆਉਣ ਤੋਂ ਪਹਿਲੇ ਦੀ ਗੱਲ ਹੈ ਜੀ ਇਹ।
ਜੀ।
ਹਾਂਜੀ।
ਤੇ ਕੁਝ ਪਤਾ ਲੱਗਿਆ ਸਰ ਕਿੱਦਾਂ ਹੋਇਆ ਵਾ?
ਨਹੀਂ ਸਰ, ਇਹ ਨਹੀਂ ਪਤਾ। ਉਹ ਕਹਿੰਦੇ ਟ*ਰੱ*ਕ ਦੀ ਬ੍ਰੇਕ ਫੇਲ ਹੋ ਗਈ ਜਿਹੜੇ ਪਿੱਛੇ ਆ ਰਿਹਾ ਸੀਗਾ।
ਜੀ। ਕਿੱਥੋਂ ਆਏ ਹੋ ਤੁਸੀਂ?
ਅਸੀਂ ਤਾਂ ਟਰਾਂਸਪੋਰਟ ਨਗਰ ਤੇ।
ਅੱਛਾ, ਤੁਸੀਂ ਕਿੱਥੇ ਕੰਮ ਕਰ ਰਹੇ ਸੀਗੇ?
ਅਸੀਂ ਟਰਾਂਸਪੋਰਟ ਨਗਰ ਜੀ।
ਇੱਥੇ ਕੀ ਕਰ ਰਹੇ ਸੀ?
ਸਾਨੂੰ ਬੰਦੇ ਨੇ ਭੇਜਿਆ ਬਜਰੀ ਖਾਲੀ ਕਰਨੀ, ਤਾਂ ਆਏ ਆ।
ਅੱਛਾ, ਕਿਹੜੇ ਅ, ਕਿਹੜੇ ਟ*ਰੱ*ਕ ਨੂੰ ਖਾਲੀ ਕਰਨਾ ਸੀ?
ਪਤਾ ਨਹੀਂ ਜੀ ਹੁਣ ਕਿਹੜੇ ਨੂੰ ਆਊਗਾ ਬੰਦਾ।
ਅੱਛਾ, ਤੁਹਾਨੂੰ ਪਤਾ ਹੈਗਾ ਡਰਾਈਵਰ ਕਿੱਥੇ ਹੈਗਾ?
ਨਹੀਂ ਜੀ, ਨਹੀਂ।
ਕੁਝ ਨਹੀਂ ਪਤਾ ਤੁਹਾਨੂੰ?
ਹਾਂ।
ਲੱਗ ਗਈ ਨਾ, ਜਿੱਦਾਂ ਤੁਸੀਂ ਇੱਥੇ ਦੇਖਦੇ ਉੱਦਾਂ ਅਸੀਂ ਦੇਖਦੇ।
ਜੀ। ਪਰ ਇਹ ਕਾਫੀ ਭਿਆਨਕ ਹਾਦਸਾ ਹੋਇਆ ਵਾ, ਕੀ ਲੱਗਦਾ ਵੀ ਕਿੰਨੇ ਕੁ ਵਜੇ ਤਕਰੀਬਨ ਹੋਇਆ ਸੀਗਾ ਇਹ ਐਕਸੀਡੈਂਟ?
ਪਤਾ ਕੋਈ ਪਤਾ ਨਹੀਂ।
ਅੱਛਾ, ਬਜੜੀ ਤੋਂ ਲੋਡ ਸੀਗਾ, ਪਤਾ ਲੱਗਿਆ ਕੁਝ ਕਿੱਥੋਂ ਆ ਰਿਹਾ ਸੀਗਾ ਇਹ?
ਨਹੀਂ, ਕੋਈ ਪਤਾ ਨਹੀਂ।
ਅੱਛਾ, ਕੁਝ ਨਹੀਂ ਪਤਾ ਲੱਗਿਆ। ਤੇ ਕੋਈ ਹੁਣ ਡਰਾਈਵਰ ਕਿੱਥੇ ਆ ਫਿਰ ਹਾਲ ਕੁਝ ਪਤਾ ਲੱਗਿਆ ਡਰਾਈਵਰ ਦਾ?
ਇਹ ਵੀ ਪਤਾ ਨਹੀਂ ਡਰਾਈਵਰ ਕਿੱਥੇ ਆ।
ਕੁਝ ਨਹੀਂ ਪਤਾ।
ਨਹੀਂ।
ਨੰਬਰ ਪਲੇਟ ਨੂੰ ਕਿਸ ਤਰੀਕੇ ਮੋੜ ਦਿੱਤਾ ਜਾਂਦਾ ਵਾ, ਕਿਤੇ ਨਾ ਕਿਤੇ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਨੰਬਰ ਪਲੇਟ ਜਿਹੜਾ ਇਹ ਮੁੜਿਆ ਹੋਇਆ ਵਾ, ਪਰ ਸ਼ੱਕ ਦੇ ਆਧਾਰ ਤੇ ਹੀ ਕਿਹਾ ਜਾ ਸਕਦਾ ਕਿਉਂਕਿ ਕਿਤੇ ਨਾ ਕਿਤੇ ਇਹ ਨੰਬਰ ਜਿਹੜਾ ਮੁੜਦਾ ਹੋਇਆ ਨਜ਼ਰ ਆ ਰਿਹਾ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ ਚੰਡੀਗੜ੍ਹ ਮੇਨ ਹਾਈਵੇ ਰੋਡ ਤੇ, ਜਿੱਥੇ ਦੱਸਦੇ ਕਿ ਇੱਕ ਭਿਆਨਕ ਟ*ਰੱ*ਕ ਹਾਦਸਾ ਹੁੰਦਾ। ਦੱਸਦੇ ਕਿ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਟ*ਰੱ*ਕ ਦੇ ਜਿਹੜੇ ਫਰੰਟ ਸਾਈਡ ਦੇ ਫਰਕੱਚੇ ਨੇ ਉਹ ਉੱਡ ਜਾਂਦੇ ਨੇ। ਸੋ ਤਸਵੀਰਾਂ Ludhiana ਦੇ ਚੰਡੀਗੜ੍ਹ ਹਾਈਵੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੀ ਜੇਕਰ ਗੱਲ ਕਰੀਏ ਤਾਂ ਚੰਡੀਗੜ੍ਹ ਮੇਨ ਹਾਈਵੇ ਦੇਖ ਸਕਦੇ ਹੋ ਮੇਰੇ ਪਿੱਛੇ ਦੀਆਂ ਤਸਵੀਰਾਂ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਸੋ ਪੁਲਿਸ ਕਲੋਨੀ ਚੌਕ ਦੇ ਵਿੱਚ ਇਸ ਟਾਈਮ ਮੌਜੂਦ ਆ ਅਸੀਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਪੁਲਿਸ ਕਲੋਨੀ ਚੌਕ ਦੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਨਜ਼ਰ ਨਹੀਂ ਆ ਰਿਹਾ। ਚਾਰੋਂ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਉਂਦੇ ਆ ਤਾਂ ਦੇਖ ਸਕਦੇ ਹੋ ਕਿ ਇੱਕ ਵੀ ਅਧਿਕਾਰੀ ਦੀ ਜੇਕਰ ਗੱਲ ਕਰੀਏ ਤਾਂ ਇਸ ਚੌਕ ਦੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਨਜ਼ਰ ਨਹੀਂ ਆ ਰਿਹਾ। ਤੇ ਫਿਲਹਾਲ ਇਸ ਚੌਕ ਦੇ ਵਿੱਚ ਹੀ ਵੱਡਾ ਜਿਹੜਾ ਹਾਦਸਾ ਵਾਪਰਦਾ ਹੈ। ਮੇਰੇ ਪਿੱਛੇ ਉਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਟ*ਰੱ*ਕ ਦੇ ਨਾਲ ਕਾਫੀ ਭਿਆਨਕ ਜਿਹੜਾ ਐਕਸੀਡੈਂਟ ਹੁੰਦਾ ਤੇ ਉਸ ਤੋਂ ਬਾਅਦ ਮੇਨ ਹਾਈਵੇ ਰੋਡ ਚੰਡੀਗੜ੍ਹ ਰੋਡ ਤੇ ਪਿੱਛੇ ਕਾਫੀ ਲੰਬਾ ਜਾਮ ਜਿਹੜਾ ਉਹ ਵੀ ਲੱਗ ਜਾਂਦਾ ਹੈ। ਫਿਲਹਾਲ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਖਿਰਕਾਰ ਇਹ ਜਿਹੜਾ ਟ*ਰੱ*ਕ ਹੈ ਇਹ ਕਿਹਦਾ ਹੈਗਾ ਵਾ ਤੇ ਉਸ ਤੋਂ ਬਾਅਦ ਇਹ ਟ*ਰੱ*ਕ ਜਿਹੜਾ ਕਿੱਥੋਂ ਆਇਆ, ਕਿਉਂਕਿ ਜੇਕਰ ਟ*ਰੱ*ਕ ਦੀ ਗੱਲ ਕਰੀਏ ਤੇ ਅੱਗੋਂ ਦੇਖ ਸਕਦੇ ਹੋ ਕਿ ਇੱਕ ਅੱਗੇ ਬਜੜੀ ਤੋਂ ਲੋਡ ਜਿਹੜਾ ਟ*ਰੱ*ਕ ਹੈਗਾ ਵਾ ਉਹ ਖੜਾ ਹੋਇਆ ਟਿੱਪਰ ਤੇ ਪਿੱਛੋਂ ਜਿਹੜਾ ਟਿੱਪਰ ਹੈ ਉਹ ਵੀ ਆਇਆ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਕਾਫੀ ਭਿਆਨਕ ਜਿਹੜੀ ਆ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਕੀ ਬਣ ਜਾਂਦੇ ਨੇ। ਕਿੱਥੋਂ ਆਏ ਹੋ ਤੁਸੀਂ?
ਅਸੀਂ ਤਾਂ ਟਰਾਂਸਪੋਰਟ ਨਗਰ ਤੇ।
ਅੱਛਾ, ਤੁਸੀਂ ਕਿੱਥੇ ਕੰਮ ਕਰ ਰਹੇ ਸੀਗੇ?
ਅਸੀਂ ਟਰਾਂਸਪੋਰਟ ਨਗਰ ਜੀ।
ਇੱਥੇ ਕੀ ਕਰ ਰਹੇ ਸੀ?
ਸਾਨੂੰ ਬੰਦੇ ਨੇ ਭੇਜਿਆ ਬਜਰੀ ਖਾਲੀ ਕਰਨੀ, ਤਾਂ ਆਏ ਆ।
ਅੱਛਾ, ਕਿਹੜੇ ਕਿਹੜੇ ਟ*ਰੱ*ਕ ਨੂੰ ਖਾਲੀ ਕਰਨਾ ਸੀ?
ਪਤਾ ਨਹੀਂ ਜੀ ਹੁਣ ਕਿਹੜੇ ਨੂੰ ਆਊਗਾ ਬੰਦਾ।
ਅੱਛਾ, ਤੁਹਾਨੂੰ ਪਤਾ ਹੈਗਾ ਡਰਾਈਵਰ ਕਿੱਥੇ ਹੈਗਾ?
ਨਹੀਂ ਜੀ, ਨਹੀਂ।
ਕੁਝ ਨਹੀਂ ਪਤਾ ਤੁਹਾਨੂੰ?
ਹਾਂ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਇਹ ਜਿਹੜੇ ਲੋਕ ਨੇ ਸਿੱਧੇ ਤੌਰ ਤੇ ਇਹ ਭੱਜਦੇ ਹੋਏ ਨਜ਼ਰ ਆ ਰਹੇ ਨੇ। ਜਿਹੜੇ ਲੋਕ ਇੱਥੇ ਆਏ ਸੀਗੇ ਕੰਮ ਕਰਨ, ਇਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਕਿ ਟਰਾਂਸਪੋਰਟ ਤੋਂ ਆਏ ਆ, ਫਿਲਹਾਲ ਤਸਵੀਰਾਂ ਜਿਹੜੀਆਂ ਨੇ ਉਹ ਚੰਡੀਗੜ੍ਹ ਮੇਨ ਹਾਈਵੇ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਾਫੀ ਭਿਆਨਕ ਜਿਹੜਾ ਪਿੱਛੇ ਲੰਬਾ ਜਾਮ ਲੱਗਿਆ ਹੋਇਆ ਹੈ। ਸੋ ਦੱਸ ਦਈਏ ਕਿ ਕਾਫੀ ਭਿਆਨਕ ਇਹ ਜਿਹੜਾ ਐਕਸੀਡੈਂਟ ਹੁੰਦਾ ਤੇ ਉਸ ਤੋਂ ਬਾਅਦ ਟਰੱਕ ਦੇ ਜਿਹੜੇ ਫਰੰਟ ਸਾਈਡ ਤੇ ਦੇਖ ਸਕਦੇ ਹੋ ਕਿ ਡਰਾਈਵਰ ਸੀਟ ਦੇ ਜਿਹੜੇ ਨੇ ਪਰਖੱਚੇ ਉੱਡ ਜਾਂਦੇ ਨੇ। ਹਾਲਾਂਕਿ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਡਰਾਈਵਰ ਜਿਹੜਾ ਕੌਣ ਸੀਗਾ, ਕਿੱਥੋਂ ਆ ਰਿਹਾ ਸੀਗਾ, ਟਰੱਕ ਜਿਹੜਾ ਸੀਗਾ ਉਹ ਕਿੱਥੋਂ ਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਇਹ ਐਕਸੀਡੈਂਟ ਆ ਉਹ ਕਿੱਦਾਂ ਹੁੰਦਾ ਵਾ। ਹਾਲੇ ਤੱਕ ਇਸ ਗੱਲ ਦਾ ਜਿਹੜਾ ਕਿਸੇ ਤਰੀਕੇ ਕੋਈ ਵੀ ਜਿਹੜਾ ਕੁਝ ਵੀ ਪਤਾ ਨਹੀਂ ਲੱਗ ਪਾਇਆ, ਡਰਾਈਵਰ ਵਿੱਚ ਸੀਗਾ ਜਾਂ ਉਹਨੂੰ ਕਿੰਨਾ ਕੁ ਨੁਕਸਾਨ ਹੋਇਆ ਵਾ, ਹਾਲੇ ਤੱਕ ਕੁਝ ਵੀ ਜਿਹੜਾ ਪਤਾ ਨਹੀਂ ਲੱਗਿਆ। ਫਿਲਹਾਲ ਜਿਹੜੇ ਟਰਾਂਸਪੋਰਟੀਏ ਨੇ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਜਿਹੜਾ ਟਰੱਕ ਹੈ ਅੱਗੇ ਉਹ ਵੀ ਬਜਰੀ ਤੋਂ ਲੋਡ ਹੈ। ਤਾਂ ਦੂਜੇ ਜੇਕਰ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਬਜਰੀ ਜਿਹੜੀ ਹੈ ਇੱਥੇ ਵੀ ਪਈ ਹੋਈ ਹੈ ਤੇ ਕਾਫੀ ਭਿਆਨਕ ਜਿਹੜਾ ਹਾਦਸਾ ਹੁੰਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ Ludhiana ਦੇ ਚੰਡੀਗੜ੍ਹ ਹਾਈਵੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਬਜਰੀ ਤੋਂ ਜਿਹੜਾ ਲੋਡ ਹੁੰਦਾ ਵਾ ਟਰੱਕ, ਸੋ ਕਾਫੀ ਜ਼ਿਆਦਾ ਬਜਰੀ ਜਿਹੜੀ ਆ ਉਹ ਸਿੱਧੇ ਤੌਰ ਤੇ ਥੱਲੇ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਬਜਰੀ ਇਹ ਟਰੱਕ ਦੇ ਵਿੱਚੋਂ ਕਿੱਦਾਂ ਥੱਲੇ ਜਾਂਦੀ ਹੈ, ਪਰਖੱਚੇ ਜਿਹੜੇ ਨੇ ਉਹ ਟਰੱਕ ਦੇ ਕਿੱਦਾਂ ਉੱਡਦੇ ਨੇ, ਸੋ ਉਸ ਤੋਂ ਬਾਅਦ ਡਰਾਈਵਰ ਦਾ ਕੀ ਹਾਲ ਆ ਹਾਲੇ ਤੱਕ ਕੁਝ ਵੀ ਇਹਦਾ ਪਤਾ ਨਹੀਂ ਲੱਗ ਪਾਇਆ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਚੰਡੀਗੜ੍ਹ ਹਾਈਵੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ, ਜਿੱਥੇ ਪਿੱਛੇ ਕਾਫੀ ਭਿਆਨਕ ਲੰਬਾ ਜਾਮ ਜਿਹੜਾ ਉਹ ਲੱਗਿਆ ਹੋਇਆ, ਕਿਉਂਕਿ ਜੇਕਰ ਇਸ ਥਾਂ ਦੀ ਗੱਲ ਕਰੀਏ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਥੋੜੀ ਦੇਰ ਪਹਿਲਾਂ ਹੀ ਇੱਥੇ ਪਹੁੰਚਦੇ ਨੇ, ਪਰ ਇਹ ਹਾਦਸਾ ਕਦੋਂ ਹੁੰਦਾ ਵਾ ਇਸ ਗੱਲ ਦੀ ਹਾਲੇ ਤੱਕ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾ ਰਿਹਾ ਕਿ ਹਾਦਸਾ ਜਿਹੜਾ ਉਹ ਰਾਤ ਹੁੰਦਾ ਜਾਂ ਕਦੋਂ ਹੁੰਦਾ ਵਾ ਤੇ ਕਾਫੀ ਭਿਆਨਕ ਜਿਹੜਾ ਹਾਦਸਾ ਆ ਹੁੰਦਾ। ਤੇ ਉਸ ਤੋਂ ਬਾਅਦ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆਖਿਰਕਾਰ ਉਹ ਜਿਹੜੇ ਇੱਥੇ ਪਹੁੰਚੇ ਨੇ, ਸੋ ਉਹਨਾਂ ਵੱਲੋਂ ਕੀ ਕੁਛ ਇੱਥੇ ਕੀਤਾ ਗਿਆ ਵਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਤੇ ਕਿਸੇ ਕੀ ਨਾਮ ਕੀ ਹੈਗਾ ਸਰ ਤੁਹਾਡਾ, ਨਾਮ ਕੀ ਹੈਗਾ, ਕੀ ਨਾਮ ਹੈ?
ਅਮਰ ਕਮਰ।
ਇੱਥੇ ਇੱਥੇ ਤੁਸੀਂ ਆਏ ਪੁਲਿਸ ਕਲੋਨੀ ਚੌਕ ਦੇ, ਆਹ ਹਾਦਸਾ ਕਦੋਂ ਹੁੰਦਾ ਹੈ, ਕਿੰਨੀ ਦੇਰ ਪਹਿਲਾਂ ਹੋਇਆ?
ਇਹ ਹਾਦਸਾ ਸਵੇਰ ਦਾ ਹੋਇਆ, ਢਾਈ ਤਿੰਨ ਘੰਟੇ ਹੋ ਗਿਆ।
ਤਿੰਨ ਘੰਟੇ ਹੋ ਗਏ ਤੇ ਉਦੋਂ ਦਾ ਟਰੱਕ ਇੱਥੇ ਹੀ ਖੜਾ ਹੋਇਆ।
ਹਾਂ ਹਾਂ, ਆਹ ਟਰੱਕ ਆ ਰਿਹਾ, ਕਰਾ ਰਹੇ ਸਾਈਡ ਦੇ ਉਹਨੂੰ।
ਅੱਛਾ, ਇਹ ਟਰੱਕ ਆਇਆ ਕਿੱਥੋਂ ਸੀਗਾ ਸਰ?
ਇਹ ਤਾਂ ਇੱਧਰੋਂ ਆਏ ਆ, ਰੋਪੜ ਸਾਈਡ ਤੋਂ ਆਏ ਨੇ।
ਅੱਛਾ, ਤੇ ਉਸ ਤੋਂ ਬਾਅਦ ਇਹ ਕੋਈ ਹਾਦਸਾ ਹੋਇਆ, ਇਹਦੇ ਡਰਾਈਵਰ ਕਿੱਥੇ ਹੈਗਾ?
ਬਚਾ ਇੱਥੇ ਹੀ ਆ, ਆਹ ਖੜੇ ਸਾਰੇ, ਆਹ ਖੜੇ ਸਾਰੇ ਮਾਲਕ ਨੇ ਉਹਦੇ।
ਡਰਾਈਵਰ ਕਿੱਥੇ? ਅੱਛਾ, ਇਹ ਲੋਕ ਨੇ, ਇਹਨਾਂ ਦਾ ਟਰੱਕ ਹੈ।
ਆਹੀ ਇਹਨਾਂ ਦੇ ਟਰੱਕ।
ਹੋਰ ਹੋਰ ਮੁਲਾਜ਼ਮ ਆਏ ਨਹੀਂ? ਹੋਰ ਮੁਲਾਜ਼ਮ ਆਏ ਨਹੀਂ ਸਰ?
ਬ੍ਰੇਕ ਬਰੂਕ ਵੱਜੀ ਇਹਨਾਂ ਦੀ, ਬ੍ਰੇਕ ਬਰੂਕ ਵੱਜੀ ਮੂਹਰੋਂ।
ਅੱਛਾ ਅੱਛਾ, ਤੇ ਇਹ ਓਵਰਲੋਡ ਸੀਗਾ ਸਰ?
ਹਾਂ ਆਹੋ ਹਾਂ, ਚਲਾਨ ਚਲਾਨ ਪਤਾ ਪਤਾ ਸਾਰੇ ਸਾਰਿਆਂ ਨੂੰ ਪਤਾ।
ਓਵਰਲੋਡ ਸੀ। ਚਲਾਨ ਨਹੀਂ ਕੀਤਾ ਜਿੱਦਾਂ ਓਵਰਲੋਡ ਸੀਗਾ? ਤੇ ਹਲੇ ਤੱਕ ਇਹ ਕੋਈ ਥਾਣੇ ਦੇ ਅਧਿਕਾਰੀ ਨਹੀਂ ਪਹੁੰਚੇ? ਥਾਣੇ ਦੇ ਅਧਿਕਾਰੀ ਨਹੀਂ ਪਹੁੰਚੇ ਸਰ?
ਸਾਰੇ।
ਬਿਲਕੁਲ, ਸੋ ਦੇਖ ਸਕਦੇ ਹੋ ਸਾਹਮਣੇ ਕਿ ਜੇਕਰ ਇਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਥਾਣੇ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਸਾਹਮਣੇ ਪਹੁੰਚੇ ਨੇ, ਪਰ ਕੋਈ ਚਲਾਨ ਜਿਹੜਾ ਹਾਲੇ ਤੱਕ ਨਹੀਂ ਕੀਤਾ ਗਿਆ, ਕਿਉਂਕਿ ਸਿੱਧੇ ਤੌਰ ਤੇ ਇਹਨਾਂ ਵੱਲੋਂ ਗੱਲ ਕਹੀ ਜਾ ਰਹੀ ਹੈ। ਪਰ ਦੇਖ ਸਕਦੇ ਹੋ ਕਿ ਇਹ ਕਾਫੀ ਭਿਆਨਕ ਜਿਹੜਾ ਹਾਦਸਾ ਵਾਪਰਦਾ ਹੈ। ਸੋ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਟਰੱਕ ਦੀ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਉਹ ਕਿਸ ਤਰੀਕੇ ਬੰਦ ਵੀ ਕੀਤਾ ਜਾ ਰਿਹਾ, ਪਰ ਇਹ ਟਰੱਕ ਜਿਹੜਾ ਇਹਨਾਂ ਦਾ ਵਾ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਵਾ, ਪਰ ਡਰਾਈਵਰ ਕਿੱਥੇ ਹੈਗਾ ਹਾਲੇ ਤੱਕ ਇਸ ਗੱਲ ਦਾ ਜਿਹੜਾ ਕੁਝ ਵੀ ਪਤਾ ਲਗਾ ਪਾਣਾ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ, ਕਿਉਂਕਿ ਡਰਾਈਵਰ ਕਿੱਥੇ ਹੈ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾਇਆ। ਬਾਈ ਜੀ, ਨਾਮ ਕੀ ਹੈਗਾ ਸਰ?
ਪਤਾ ਹੀ ਨਹੀਂ, ਨਾ ਹੀ ਨਹੀਂ ਪਤਾ।
ਅੱਛਾ ਸਰ, ਇਹ ਟਰੱਕ ਕਿਹਦਾ ਵਾ?
ਮੈਨੂੰ ਤਾਂ ਪਤਾ।
ਡੇਢ ਸੌ ਚੱਲਦਾ ਇੱਥੇ, ਪਤਾ ਲੱਗਦਾ ਕਿਹਦਾ।
ਅੱਛਾ, ਤੇ ਕੁਝ ਪਤਾ ਲੱਗਿਆ ਡਰਾਈਵਰ ਕਿੱਥੇ ਹੈ?
ਰੌਲਾ ਤਾਂ ਇਹ ਹੈ ਨਾ, ਇੱਥੇ ਜਿਹੜਾ ਆਹ ਚੀਜ਼ ਲੱਗ ਗਈ ਨਾ, ਜਿੱਦਾਂ ਤੁਸੀਂ ਇੱਥੇ ਦੇਖਦੇ ਉਦਾਂ ਅਸੀਂ ਦੇਖਦੇ।
ਜੀ ਜੀ, ਪਰ ਇਹ ਕਾਫੀ ਭਿਆਨਕ ਹਾਦਸਾ ਹੋਇਆ ਵਾ, ਕੀ ਲੱਗਦਾ ਵੀ ਕਿੰਨੇ ਕੁ ਵਜੇ ਤਕਰੀਬਨ ਹੋਇਆ ਸੀਗਾ ਇਹ ਐਕਸੀਡੈਂਟ?
ਕੋਈ ਨਹੀਂ ਪਤਾ, ਕੋਈ ਪਤਾ ਨਹੀਂ।
ਅੱਛਾ, ਬਜੜੀ ਤੋਂ ਲੋਡ ਸੀਗਾ, ਪਤਾ ਲੱਗਿਆ ਕੁਝ ਕਿੱਥੋਂ ਆ ਰਿਹਾ ਸੀਗਾ ਇਹ?
ਨਹੀਂ, ਕੋਈ ਪਤਾ ਨਹੀਂ।
ਅੱਛਾ, ਕੁਝ ਨਹੀਂ ਪਤਾ ਲੱਗਿਆ। ਤੇ ਕੋਈ ਹੁਣ ਡਰਾਈਵਰ ਕਿੱਥੇ ਆ ਫਿਰ ਹਾਲ, ਕੁਝ ਪਤਾ ਲੱਗਿਆ ਡਰਾਈਵਰ ਦਾ?
ਇਹ ਵੀ ਪਤਾ ਨਹੀਂ ਡਰਾਈਵਰ ਕਿੱਥੇ ਹੈ।
ਕੁਝ ਨਹੀਂ ਪਤਾ।
ਨਹੀਂ, ਕਿਸੇ ਨਾਲ ਵੀ ਉਹ।
ਆ ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਰੋਡ ਦੇ ਉੱਤੇ ਖੜੇ ਨੇ ਵਸਨੀਕ, ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਆਖੀ ਜਾ ਰਹੀ ਹੈ ਕਿ ਉਹ ਖੁਦ ਦੇਖ ਰਹੇ ਨੇ, ਉਹਨਾਂ ਨੂੰ ਖੁਦ ਨਹੀਂ ਪਤਾ ਵੀ ਆਖਿਰਕਾਰ ਡਰਾਈਵਰ ਕਿੱਥੇ ਆ। ਪਰ ਇਸ ਗੱਲ ਦੀ ਪੁਸ਼ਟੀ ਕਰ ਪਾਣੀ ਕਿ ਡਰਾਈਵਰ ਕਿੱਥੇ ਹੈ, ਕਿੱਥੋਂ ਟਰੱਕ ਆਇਆ ਸੀਗਾ, ਇਹ ਜਿਹੜਾ ਪ੍ਰਸ਼ਾਸਨ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜੇਕਰ ਗੱਲ ਕਰੀਏ ਤਾਂ ਟ੍ਰੈਫਿਕ ਮੁਲਾਜ਼ਮ ਇੱਕ ਸਰਵੇ ਥਾਂ ਤੇ ਨਜ਼ਰ ਆ ਰਿਹਾ ਹੈ ਤੇ ਉਸ ਤੋਂ ਬਾਅਦ ਇਹ ਕਾਫੀ ਭਿਆਨਕ ਹਾਦਸਾ ਹੁੰਦਾ ਵਾ। ਪਰ ਤਸਵੀਰਾਂ ਲੁਧਿਆਣੇ ਤੋਂ ਤੁਹਾਡੇ ਨਾਲ ਚੰਡੀਗੜ੍ਹ ਰੋਡ ਦੀਆਂ ਸਾਂਝਾ ਕਰਾ ਰਹੇ, ਜਿੱਥੇ ਦੇਖ ਸਕਦੇ ਹੋ ਕਿ ਜੇਕਰ ਇਸ ਟਰੱਕ ਨੰਬਰ ਦੀ ਗੱਲ ਕਰੀਏ ਤਾਂ ਟਰੱਕ ਨੰਬਰ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਮੋੜ ਦਿੱਤਾ ਗਿਆ ਵਾ। ਟਰੱਕ ਦਾ ਨੰਬਰ ਜਿਹੜਾ ਅੱਗੋਂ ਫਰੰਟ ਤੋਂ ਵੱਡੀ ਅਣਗਹਿਲੀ ਵਾਲੀ ਗੱਲ ਜਿਹੜੀ ਆ ਕਿ ਟਰੱਕ ਦਾ ਐਕਸੀਡੈਂਟ ਹੁੰਦਾ ਤੇ ਉਸ ਤੋਂ ਬਾਅਦ ਨੰਬਰ ਜਿਹੜਾ ਕਿਸ ਤਰੀਕੇ ਨੰਬਰ ਪਲੇਟ ਨੂੰ ਕਿਸ ਤਰੀਕੇ ਮੋੜ ਦਿੱਤਾ ਜਾਂਦਾ ਵਾ, ਕਿਤੇ ਨਾ ਕਿਤੇ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਨੰਬਰ ਪਲੇਟ ਜਿਹੜਾ ਇਹ ਮੁੜਿਆ ਹੋਇਆ ਵਾ। ਪਰ ਸ਼ੱਕ ਦੇ ਆਧਾਰ ਤੇ ਹੀ ਕਿਹਾ ਜਾ ਸਕਦਾ ਕਿਉਂਕਿ ਕਿਤੇ ਨਾ ਕਿਤੇ ਇਹ ਨੰਬਰ ਜਿਹੜਾ ਮੁੜਦਾ ਹੋਇਆ ਨਜ਼ਰ ਆ ਰਿਹਾ। ਪਰ ਟਰੱਕ ਬਜੜੀ ਤੋਂ ਜਿਹੜਾ ਪੂਰਾ ਲੋਡ ਸੀਗਾ ਤੇ ਉਸ ਤੋਂ ਬਾਅਦ ਕਾਫੀ ਭਿਆਨਕ ਹਾਦਸਾ ਜਿਹੜਾ ਇਸ ਰੋਡ ਦੇ ਉੱਤੇ ਹੁੰਦਾ ਤੇ ਕਾਫੀ ਪਿੱਛੇ ਦੇਖ ਸਕਦੇ ਹੋ ਕਿ ਕਾਫੀ ਭਾਰੀ ਲੰਬਾ ਜਾਮ ਜਿਹੜਾ ਉਹ ਵੀ ਲੱਗਿਆ ਹੋਇਆ ਨਜ਼ਰ ਆ ਰਿਹਾ। ਤੇ ਇੱਕ ਪਾਸੇ ਹੋਰ ਜੇਕਰ ਗੱਲ ਕਰੀਏ ਤਾਂ ਨੰਬਰ ਜਿਹੜਾ ਵਾ ਉਹ ਵੀ ਦਿਖਾਉਣ ਦੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਰੱਕ ਦਾ ਨੰਬਰ ਹੈ ਉਹ ਕਿੱਥੇ ਦਾ ਹੈਗਾ ਵਾ। ਫਿਰ ਹਾਲ ਇਹ ਟਰੱਕ ਕਿੱਥੋਂ ਆਇਆ ਸੀਗਾ ਹਾਲੇ ਤੱਕ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ। ਪਰ ਜਿਹੜੇ ਲੋਕ ਇੱਥੇ ਖੜੇ ਸੀਗੇ ਉਹ ਸਿੱਧੇ ਤੌਰ ਤੇ ਕਹਿ ਰਹੇ ਆ ਕਿ ਅਸੀਂ ਵੀ ਜਿਹੜਾ ਰੋਡ ਤੋਂ ਆ ਰਹੇ ਹਾਂ। ਪਰ ਨੰਬਰ ਤੁਹਾਨੂੰ ਦਿਖਾ ਦਿੰਦੇ ਆ, ਸਾਈਡ ਤੇ ਜਿਹੜਾ ਨੰਬਰ ਲਿਖਿਆ ਹੋਇਆ ਜਿਹਦੇ ਤੇ ਸਿੱਧੇ ਤੌਰ ਤੇ ਲਿਖਿਆ ਹੋਇਆ ਪੀਵੀ ਦੇਖ ਸਕਦੇ ਹੋ ਪੈਂਹਠ ਏ ਐਚ ਤੇ ਉਸ ਤੋਂ ਬਾਅਦ ਨੰਬਰ ਜਿਹੜਾ ਵਾ ਸਤਾਨਵੇਂ ਵੀਹ ਨੰਬਰ ਜਿਹੜਾ ਟਰੱਕ ਦਾ ਟਿੱਪਰ ਦਾ ਜਿਹੜਾ ਨੰਬਰ ਹੈ ਉਹ ਨਜ਼ਰ ਆ ਰਿਹਾ ਵਾ। ਬਜੜੀ ਤੋਂ ਜਿਹੜਾ ਲੋਡ ਹੈ ਪੂਰਾ ਟਿੱਪਰ ਤੇ ਉਸ ਤੋਂ ਬਾਅਦ ਕਾਫੀ ਭਿਆਨਕ ਜਿਹੜਾ ਐਕਸੀਡੈਂਟ ਇਸ ਰੋਡ ਦੇ ਉੱਤੇ ਹੁੰਦਾ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਕਿਤੇ ਨਾ ਕਿਤੇ ਦਿੱਕਤਾਂ ਆ ਰਹੀਆਂ ਨੇ ਤੇ ਮੇਨ ਹਾਈਵੇ ਰੋਡ ਤੇ ਕਾਫੀ ਭਿਆਨਕ ਹਾਦਸਾ ਹੋ ਜਾਣਾ ਤੇ ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਜਿਹੜੀ ਆ ਕਾਰਵਾਈ ਹੋਈ ਕਿ ਨਹੀਂ ਹੋਈ, ਇਹ ਵੀ ਜਿਹੜੇ ਹਾਲੇ ਤੱਕ ਇੱਕ ਵੱਡਾ ਸਵਾਲ ਬਣਿਆ ਹੋਇਆ। ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜੀ ਆ ਕਾਰਵਾਈ ਕੀਤੀ ਗਈ ਹੈ, ਕਿਉਂਕਿ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਤਿੰਨ ਤੋਂ ਤਿੰਨ ਘੰਟੇ ਜਿਹੜੇ ਤਕਰੀਬਨ ਹੋ ਚੁੱਕੇ ਨੇ ਜਿੱਥੋਂ ਇਹ ਰੋਡ ਦੇ ਉੱਤੇ ਕਾਫੀ ਭਿਆਨਕ ਹਾਦਸਾ ਹੁੰਦਾ ਹੈ, ਪਰ ਹਲੇ ਤੱਕ ਇਹਦੇ ਜਿਹੜੇ ਡਰਾਈਵਰ ਨੇ ਜਾਂ ਡਰਾਈਵਰ ਦਾ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ। ਪਰ ਜਿਹੜੇ ਇੱਥੇ ਮੁਲਾਜ਼ਮ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਜਿਹੜੇ ਪੁਲਿਸ ਕਲੋਨੀ ਚੌਕ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਮੌਜੂਦ ਹੁੰਦੇ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ ਆਖਿਰਕਾਰ ਕੀ ਕੁਝ ਜਿਹੜੀ ਆ ਕਾਰਵਾਈ ਕੀਤੀ ਗਈ ਹੈ ਜਾਂ ਕਿਸ ਥਾਣੇ ਨੂੰ ਜਿਹੜਾ ਟਰੱਕ ਹੈ ਲੱਗਦਾ ਤੇ ਉਸ ਤੋਂ ਬਾਅਦ ਹਲੇ ਤੱਕ ਥਾਣੇ ਦੇ ਜਿਹੜੇ ਅਧਿਕਾਰੀ ਨੇ ਉਹ ਕਿੱਥੇ ਹੈਗੇ, ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨਿਕ ਅਧਿਕਾਰੀ ਨਾਲ ਲੈਣੇ। ਸਰ, ਕਾਫੀ ਭਿਆਨਕ ਐਕਸੀਡੈਂਟ ਹੁੰਦਾ ਇਸ ਰੋਡ ਦੇ ਉੱਤੇ, ਟਰੱਕ ਦੋ ਆਮਣੇ ਸਾਹਮਣੇ ਆਉਂਦੇ ਤੇ ਉਸ ਤੋਂ ਬਾਅਦ ਕਿੱਦਾਂ ਹਾਦਸਾ ਕਿੱਦਾਂ ਹੁੰਦਾ?
ਹਾਦਸਾ ਤਾਂ ਸਵੇਰੇ ਚਾਰ ਵਜੇ ਤੋਂ ਸਾਡੇ ਆਉਣ ਤੋਂ ਪਹਿਲੇ ਦੀ ਗੱਲ ਹੈ ਜੀ ਇਹ।
ਜੀ।
ਹਾਂਜੀ।
ਤੇ ਕੁਝ ਪਤਾ ਲੱਗਿਆ ਸਰ, ਕਿੱਦਾਂ ਹੋਇਆ ਵਾ?
ਨਹੀਂ ਸਰ, ਇਹ ਨਹੀਂ ਪਤਾ। ਉਹ ਕਹਿੰਦੇ ਟਰੱਕ ਦੀ ਬ੍ਰੇਕ ਫੇਲ ਹੋ ਗਈ ਜਿਹੜੇ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਹੋਇਆ ਜੀ।
ਜੀ।
ਬਾਕੀ ਉੱਥੇ ਟਰਾਂਸਪੋਰਟਰ ਖੜੇ ਆ ਜੀ, ਜਿਹਨਾਂ ਟਰੱਕ ਨੂੰ ਸਾਰਾ ਪਤਾ ਹੈ ਜੀ।
ਅੱਛਾ, ਇਹ ਬਜੜੀ ਤੋਂ ਲੋਡ ਸੀਗਾ ਟਰੱਕ?
ਹਾਂਜੀ, ਬਦਲੀ ਦਾ ਜੀ।
ਇਹ ਕਿੱਦਾਂ, ਮਤਲਬ ਡਰਾਈਵਰ ਕਿੱਥੇ ਹੈਗਾ?
ਦੇਵ ਦਾ ਹਸਪਤਾਲ ਲੈ ਗਏ ਰਾਤ ਨੂੰ, ਸਾਡੇ ਆਉਣ ਤੋਂ ਪਹਿਲੇ ਦੀਆਂ ਗੱਲਾਂ ਜੀ ਇਹ।
ਅੱਛਾ
ਇਹਦੇ ਬਾਰੇ ਸਰ ਜਾਣਕਾਰੀ ਜਿਹੜੇ ਉੱਥੇ ਟਰਾਂਸਪੋਰਟਰ ਖੜੇ ਉਹਨਾਂ ਤੋਂ ਲੈ ਸਕਦੇ ਜੀ ਆਪਾਂ।
ਅੱਛਾ, ਮਤਲਬ ਪੁਲਿਸ ਨੂੰ ਕੁਝ ਨਹੀਂ ਪਤਾ, ਪੁਲਿਸ ਕੋਈ ਜ਼ਿੰਮੇਵਾਰੀ?
ਹਾਂਜੀ। ਪੁਲਿਸ ਦੀ ਜ਼ਿੰਮੇਵਾਰੀ, ਅਸੀਂ ਤੇ ਜਾ ਕੇ ਪੁੱਛ ਲਿਆ, ਜਿਹੜਾ ਡਰਾਈਵਰ ਉੱਥੇ ਲੈ ਗਿਆ ਜੀ ਉਹਨੂੰ ਹਸਪਤਾਲ ਦੇ ਵਿੱਚ।
ਹੂੰ ਤੇ ਟਰੱਕ ਵੀ ਆਪਣੀ ਮਰਜ਼ੀ ਨਾਲ ਲੈ ਕੇ ਜਾਇਆ ਜਾਊਗਾ?
ਨਹੀਂ ਨਹੀਂ, ਟਰੱਕ ਤਾਂ ਫਿਰ ਜਾਊਗਾ, ਟਰੱਕ ਤੋਂ ਲੈ ਕੇ ਜਾਣਗੇ ਟਰਾਂਸਪੋਰਟਰ, ਹੈ ਟਰੱਕ ਖਰਾਬ ਹੈ।
ਪੁਲਿਸ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਸਰ?
ਨਹੀਂ, ਇਹਦੇ ਵਿੱਚ ਉਹਨਾਂ ਉਹ ਜਿਹੜੇ ਦੋਨੇ ਧਿਰਾਂ ਬ- ਬ- ਇੱਕ ਪਾਰਟੀ ਦੇ ਟਰੱਕ ਹੈ ਜੀ।
ਅੱਛਾ।
ਹਾਂਜੀ।
ਤੇ ਮੇਨ ਰੋਡ ਦੇ ਉੱਤੇ ਕਾਫੀ ਭਿਆਨਕ ਹਾਦਸਾ ਹੁੰਦਾ ਵਾ, ਪੁਲਿਸ ਦਾ ਰਾਈਟ ਤਾਂ ਬਣਦਾ ਹੈਗਾ ਵੀ ਪੁਲਿਸ ਇੱਥੇ ਆਵੇ, ਇਨਵੈਸਟੀਗੇਸ਼ਨ ਕਰੇ, ਡਰਾਈਵਰ ਕਿੱਥੇ ਹੈਗਾ ਵਾ, ਕੋਈ ਰਾਈਟ ਹੈ ਨਹੀਂ?
ਦੇਖੋ ਜੀ, ਸਭ ਤੋਂ ਪਹਿਲੇ ਪੀਸੀਆਰ ਆਇਆ ਸੀਗਾ ਜੀ, ਪੀਸੀਆਰ ਨੇ ਪੂਰਾ ਕੀਤਾ ਜੀ।
ਜੀ ਜੀ।
ਹਾਂਜੀ, ਸਾਡੀ ਟ੍ਰੈਫਿਕ ਡਿਊਟੀ ਹੈ ਜੀ ਦਾ।
ਜੀ।
ਹਾਂਜੀ।
ਤੇ ਟ੍ਰੈਫਿਕ ਕਲੀਅਰ ਹੈ ਸਰ?
ਟ੍ਰੈਫਿਕ ਕਲੀਅਰ ਹੈ ਜੀ।
ਆ ਪਿੱਛੇ ਕਾਫੀ ਆ ਲੰਬਾ ਜਾਮ ਲੱਗਿਆ ਹੋਇਆ।
ਇੱਦਾਂ ਸਰ, ਉੱਪਰ ਨੂੰ ਮਾੜੇ ਕੈਮਰਾ ਮਾਰ ਕੇ ਦੇਖੋ ਤਾਂ ਮਸ਼ੀਨ ਵੀ ਚੱਲਦੀ ਸਰ।
ਅੱਛਾ, ਕੋਈ ਕੋਈ ਕਾਰਵਾਈ ਕੀਤੀ ਜਾਊਗੀ ਸਰ?
ਹਾਂਜੀ, ਇਹਦੇ ਕਰਕੇ ਆ ਸਰ। ਕਾਰਵਾਈ ਹੋ ਰਹੀ ਆ ਜੀ। ਤਾਰ ਜ਼ਿਲ੍ਹਾ ਬਿਜਲੀ ਵੱਧ ਗਿਆ, ਟ੍ਰੈਫਿਕ ਨਾਰਮਲ ਹੋ ਜਾਣੀ ਸਰ।
ਸਿਰਫ ਇਹ ਪਤਾ ਵਾ ਵੀ ਡਰਾਈਵਰ ਜਿਹੜਾ ਹੈਗਾ ਉਹਨੂੰ ਹਸਪਤਾਲ ਲੈ ਗਏ ਆ।
ਹਾਂਜੀ, ਹਸਪਤਾਲ ਹੈ।
ਸਰ, ਨਾਮ ਕੀ ਹੈਗਾ? ਜੀ ਬਿਲਕੁਲ।
ਮੇਰਾ ਇਹ ਐਸ ਜਗਨਨਾਥ ਹੀ।
ਸੋ ਦੱਸਦੀ ਐਸਆਈ ਜਗਨਨਾਥ ਜੀ ਜਿਹੜੇ ਪੁਲਿਸ ਕਲੋਨੀ ਚੌਕ ਦੇ ਵਿੱਚ ਟ੍ਰੈਫਿਕ ਇੰਚਾਰਜ ਨੇ, ਇਹ ਇੱਥੇ ਖੜੇ ਹੁੰਦੇ ਨੇ, ਇੱਥੇ ਡਿਊਟੀ ਕਰਦੇ ਨੇ। ਉਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਕਿ ਜਿਹੜੇ ਦੱਸਦੇ ਪੀਸੀਆਰ ਜਿਹੜੀ ਆ ਉਹ ਸਵੇਰੇ ਆਂਦੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ ਆ ਤਹਿਕੀਕਾਤ ਕੀਤੀ ਜਾਂਦੀ ਹੈ। ਜੇਕਰ ਇਸ ਰੋਡ ਦੀ ਗੱਲ ਕਰੀਏ ਤੇ ਇਸ ਰੋਡ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਇੱਥੇ ਮੌਜੂਦ ਨੇ, ਪਰ ਉਹਨਾਂ ਵੱਲੋਂ ਕਿਹਾ ਜਾਂਦਾ ਤਕਰੀਬਨ ਤੜਕ ਸਵੇਰੇ ਚਾਰ ਵਜੇ ਕਾਫੀ ਭਿਆਨਕ ਇਹ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਜਿਹੜਾ ਉਹ ਹਸਪਤਾਲ ਲੈ ਕੇ ਜਾਇਆ ਜਾਂਦਾ ਵਾ। ਪੁਲਿਸ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ, ਪਰ ਡਰਾਈਵਰ ਕਿੱਥੇ ਹੈਗਾ ਵਾ? ਪੁਲਿਸ ਵੱਲੋਂ ਇਹੀ ਗੱਲ ਕਹੀ ਹੈ ਕਿ ਡਰਾਈਵਰ ਨੂੰ ਜਿਹੜਾ ਹਸਪਤਾਲ ਲੈ ਕੇ ਜਾਇਆ ਗਿਆ ਵਾ ਤੇ ਉਸ ਤੋਂ ਬਾਅਦ ਜੇਕਰ ਟਰਾਂਸਪੋਰਟ ਜਿਹੜੇ ਟਰਾਂਸਪੋਰਟ ਦੇ ਉੱਤੇ ਕੰਮ ਕਰਦੇ ਨੇ ਟਰਾਂਸਪੋਰਟੀਏ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਉਹਨਾਂ ਵੱਲੋਂ ਲਗਾਤਾਰ ਜਿਹੜੀ ਆ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਦੋ ਟਰੱਕ ਜਿਹੜੇ ਨੇ ਉਹ ਖੜੇ ਹੋਏ ਸੀਗੇ। ਸੋ ਉਹਨਾਂ ਵੱਲੋਂ ਪੁਲਿਸ ਵੱਲੋਂ ਸਿੱਧੇ ਤੌਰ ਤੇ ਇੱਕ ਤਰੀਕੇ ਨਾਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਪੀਸੀਆਰ ਸਵੇਰੇ ਆਈ ਸੀਗੀ ਤੇ ਹਲੇ ਤੱਕ ਟਰੱਕ ਜਿਹੜਾ ਵਾ ਐਸੇ ਰੋਡ ਤੇ ਖੜਾ ਵਾ, ਪਰ ਪ੍ਰਸ਼ਾਸਨ ਇਸ ਥਾਂ ਤੇ ਨਹੀਂ ਪਹੁੰਚਿਆ ਜਾਂ ਪ੍ਰਸ਼ਾਸਨ ਵੱਲੋਂ ਇਨਵੈਸਟੀਗੇਸ਼ਨ ਨਹੀਂ ਕੀਤੀ ਜਾ ਰਹੀ। ਕੀ ਕਾਰਨ ਹੈ, ਇਹ ਹਲੇ ਇੱਕ ਵੱਡਾ ਸਵਾਲ ਖੜਾ ਹੋਇਆ। ਪਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ ਜਿੱਥੇ ਕਾਫੀ ਭਿਆਨਕ ਜਿਹੜਾ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਟਰੱਕ ਦੇ ਜਿਹੜੇ ਆ ਸਿੱਧੇ ਤੌਰ ਤੇ ਪਰਖੱਚੇ ਜਿਹੜੇ ਨੇ ਉੱਡ ਜਾਂਦੇ ਨੇ। ਪਰ ਟਰੱਕ ਦਾ ਨੰਬਰ ਜਿਹੜਾ ਉਹ ਵੀ ਤੁਹਾਡੇ ਨਾਲ ਦੱਸਿਆ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਕਾਰਵਾਈ ਜਿਹੜੀ ਆ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਟਰੱਕ ਜਿਹੜਾ ਬਜਰੀ ਦੇ ਨਾਲ ਕਿਸ ਤਰੀਕੇ ਓਵਰਲੋਡ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਤੇ ਕੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana live, managing cameraman Deepak Kumar ਦੇ ਨਾਲ। ਧੰਨਵਾਦ।